ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, Punjab Property Bazaar ਚੈਨਲ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਅੱਜ ਆਪਾਂ ਲੁਧਿਆਣੇ ਜ਼ਿਲ੍ਹੇ ਦੇ ਇੱਕ ਛੋਟੇ ਪਿੰਡ ਹਲਵਾਰਾ, ਜਿੱਥੇ airport ਬਣਿਆ ਹੋਇਆ ਜੀ, ਉਹਦੇ ਨਾਲ ਲੱਗਦੇ ਪਿੰਡ ਬੁਰਜ ਤੋਂ ਇਹ ਘਰ ਦੀ ਵੀਡੀਓ ਤੁਹਾਡੇ ਲਈ ਲੈ ਕੇ ਆਏ ਹਾਂ। 4 ਵਿਸਵੇ 200 ਗਜ ਦੇ ਵਿੱਚ ਇਹ ਘਰ ਬਣਿਆ ਹੋਇਆ, 10 ਫੁੱਟ ਦੀ ਗਲੀ ਲੱਗਦੀ ਆ ਤੇ ਗੇਟ ਪੂਰਾ ਖੁੱਲ੍ਹਾ ਡੁੱਲ੍ਹਾ ਲੱਗਿਆ ਹੋਇਆ, 11 ਫੁੱਟ ਦਾ ਗੇਟ ਲੱਗਿਆ ਹੋਇਆ ਘਰ ਨੂੰ, ਪੱਕੀ ਗਲੀ ਲੱਗਦੀ ਆ ਘਰ ਨੂੰ, ਇੱਟਾਂ ਵਾਲਾ ਫਰਸ਼ ਲੱਗਿਆ ਹੋਇਆ ਜੀ। ਤੇ ਆਹ ਦੇਖੋ ਜੀ, ਆ ਗਿਆ ਘਰ, ਸਾਰਾ ਵਿਹੜਾ ਪੱਕਾ ਜੀ। ਤੇ ਇੱਧਰ ਆ ਗਿਆ ਜੀ ਲੈਫਟ ਸਾਈਡ ਤੇ ਲੈਟਰਿਨ ਬਾਥਰੂਮ, ਇਹ ਵੀ ਤੁਹਾਨੂੰ ਦਿਖਾਉਂਦੇ ਆਪਾਂ। ਤੇ ਆ ਗਿਆ ਜੀ ਲੈਟਰਿਨ ਬਾਥਰੂਮ, ਆ ਗਿਆ ਜੀ ਬਾਥਰੂਮ, ਤੇ ਇਹਦੇ ਵਿੱਚ ਵਾਸ਼ ਬੇਸਿਨ ਲੱਗਿਆ ਹੋਇਆ ਜੀ। ਤੇ ਆਹ ਹੀ ਲੈਟਰਿਨ ਬਣੀ ਹੋਈ ਆ, ਇੱਥੇ ਇੰਗਲਿਸ਼ ਸ਼ੀਟ ਲੱਗੀ ਹੋਈ ਆ, ਕਲਰ ਪੇਂਟ ਹੋਇਆ ਵਾ, ਥੋੜ੍ਹਾ ਬਹੁਤਾ ਕਲਰ ਕੁਲਰ ਝੜਿਆ ਵਾ ਜੀ, ਉਹ ਕਰਵਾਉਣਾ ਪੈਣਾ ਵੀ ਜਿਹੜੇ ਵੀ ਇਹ ਘਰ ਲੈਣਗੇ ਉਹ ਆਪੇ ਕਰਵਾ ਲੈਣਗੇ ਜੀ। ਰੇਟ ਮਾਲਕਾਂ ਨੇ ਬਿਲਕੁਲ ਜਾਇਜ਼ ਮੰਗਿਆ ਇਸ ਘਰ ਦਾ, ਤੇ ਰੇਟ ਵੀ ਤੁਹਾਨੂੰ ਦੱਸਾਂਗੇ। ਰੇਟ ਸੁਣਨ ਲਈ ਵੀਡੀਓ ਦੇ ਐਂਡ ਤੱਕ ਬਣੇ ਰਹੋ। ਵਿਹੜੇ ਦੇ ਵਿੱਚ ਇੰਟਰਲੋਕ ਲੱਗਿਆ ਹੋਇਆ ਜੀ, ਤੇ ਬਾਹਰ ਦੀ ਪੌੜੀਆਂ ਚੜ੍ਹਦੀਆਂ, ਲੋਹੇ ਦੀ ਪੌੜੀ ਚੜ੍ਹਾਈ ਹੋਈ ਆ। ਤੇ ਆਹ ਦੇਖੋ ਜਾਲੀਆਂ ਜੂਲੀਆਂ ਲੱਗੀਆਂ ਹੋਈਆਂ, ਸਾਰਾ ਘਰ ਬੰਦ ਆ ਮੂਹਰੋਂ। ਤੇ ਆਹ ਆ ਗਿਆ ਜੀ ਇੱਧਰ ਐਂਟਰੀ ਗੇਟ, ਆਹ ਦੇਖੋ, ਆਹ ਸਾਹਮਣੇ ਇੱਕ ਕਮਰਾ ਬਣਿਆ ਹੋਇਆ, ਸਟੋਰ ਟਾਈਪ ਕਮਰਾ ਬਣਿਆ ਹੋਇਆ ਜੀ ਇਹ। ਆ ਵਿਹੜੇ ਦੇ ਵਿੱਚ ਵੀ ਪੱਥਰ ਲੱਗਿਆ ਹੋਇਆ। ਆ ਗਿਆ ਜੀ ਸਟੋਰ, ਇਹ ਵੀ ਤੁਹਾਨੂੰ ਆਪਾਂ ਖੋਲ੍ਹ ਕੇ ਦਿਖਾਉਂਦੇ ਹਾਂ। ਤੇ ਲੈਂਟਰ ਦੇ ਉੱਤੇ ਘਰ ਬਣਿਆ ਹੋਇਆ ਜੀ ਇਹ। ਆ ਗਿਆ ਜੀ ਸਟੋਰ, ਇਹਦੇ ਵਿੱਚ ਇਹਨਾਂ ਨੇ ਆਪਣਾ ਵਾਧੂ ਘਾਟੂ ਸਮਾਨ ਰੱਖਿਆ ਹੋਇਆ, ਪੜਛੱਤੀ ਬਣੀ ਹੋਈ ਆ, ਇੱਥੇ ਡਾਟਾਂ ਪਈਆਂ ਹੋਈਆਂ ਜੀ। ਖੁੱਲ੍ਹਾ ਡੁੱਲ੍ਹਾ ਪੂਰਾ ਸਟੋਰ ਆ। ਤੇ ਹੁਣ ਤੁਹਾਨੂੰ ਦਿਖਾਉਂਦੇ ਆ ਗਈ ਲੌਬੀ, ਬਰਾਂਡਾ ਵੀ ਕਹਿੰਦੇ ਨੇ, ਬਰਾਂਡਾ ਬਣਿਆ ਹੋਇਆ ਜੀ ਇੱਥੇ ਸਿੰਪਲ। ਤੇ ਆ ਗਿਆ ਜੀ ਇਹਦੇ ਨਾਲ ਕਮਰਾ, ਇਹ ਖੁੱਲ੍ਹਾ ਡੁੱਲ੍ਹਾ ਪੂਰਾ ਕਮਰਾ ਬਣਿਆ ਹੋਇਆ, ਪੂਰਾ ਖੁੱਲ੍ਹਾ ਡੁੱਲ੍ਹਾ ਕਮਰਾ ਇਹ। ਇਹਦੇ ਦੋ ਕਮਰੇ ਵੀ ਬਣ ਸਕਦੇ ਜੇ ਬਣਾਉਣੇ ਹੋਣ, ਵੈਸੇ ਇੱਕ ਹੀ ਕਮਰਾ ਬਣਾਇਆ ਹੋਇਆ ਇਹਨਾਂ ਨੇ, ਪੂਰਾ ਖੁੱਲ੍ਹਾ ਡੁੱਲ੍ਹਾ ਇੱਕ ਕਮਰਾ ਬਣਾਇਆ ਹੋਇਆ। ਤੇ ਆ ਗਈ ਕਿਚਨ, ਕਿਚਨ ਵੀ ਤੁਹਾਨੂੰ ਦਿਖਾਉਂਦੇ ਹਾਂ ਆਪਾਂ। ਦੇਖੋ ਜੀ, ਆਹ ਬਣਿਆ ਹੋਇਆ ਕਿਚਨ, ਇਹਦੇ ਵਿੱਚ ਸੈਲਫ ਪਈ ਹੋਈ ਆ ਤੇ ਉੱਪਰ ਵੀ ਸੈਲਫਾਂ ਪਈਆਂ ਹੋਈਆਂ ਭਾਂਡੇ ਭੁੰਡੇ ਰੱਖਣ ਨੂੰ, ਕਪਬੋਰਡ ਵਗੈਰਾ ਨਹੀਂ ਬਣੇ ਹੋਏ। ਤੇ ਆਹ ਆ ਗਿਆ ਇਹਦੇ ਨਾਲ ਹੀ ਦੂਜਾ ਕਮਰਾ ਜੀ, ਇੱਕ ਕਮਰਾ ਆਹ ਬਣਿਆ ਹੋਇਆ, ਇਹ ਵੀ ਪੂਰਾ ਖੁੱਲ੍ਹਾ ਡੁੱਲ੍ਹਾ ਕਮਰਾ ਬਣਿਆ ਹੋਇਆ। ਇਹਦੇ ਵਿੱਚ ਵੀ ਕਲਰ ਪੇਂਟ ਦਾ ਸਾਰਾ ਕੰਮ ਓਕੇ ਹੈ ਜੀ, ਨੀਚੇ ਪੱਥਰ ਲੱਗਿਆ ਹੋਇਆ। ਰੇਟ ਮਾਲਕਾਂ ਨੇ ਬਿਲਕੁਲ ਜਾਇਜ਼ ਹੀ ਮੰਗਿਆ ਜੀ। ਇਹਦੇ ਵਿੱਚ ਵਿੰਡੋ ਲੱਗੀ ਹੋਈ ਆ, ਵੱਡੀ ਵਿੰਡੋ ਲੱਗੀ ਹੋਈ ਆ। ਤੇ ਆਹ ਆ ਗਿਆ ਜੀ ਗੇਟ।
ਤੇ ਆਹ ਲੋਹੇ ਵਾਲੀਆਂ ਪੌੜੀਆਂ ਚੜ੍ਹਦੀਆਂ ਜੀ। ਤੇ ਹੁਣ ਤੁਹਾਨੂੰ ਆਪਾਂ ਛੱਤ ਤੋਂ ਦਿਖਾਉਂਦੇ ਹਾਂ ਆਸੇ-ਪਾਸੇ ਦਾ ਮਾਹੌਲ, ਨਾਲੇ ਕਰਦੇ ਹਾਂ ਜੀ ਆਪਾਂ ਰੇਟ ਦੀ ਗੱਲ। ਵਿਹੜਾ ਪੂਰਾ ਖੁੱਲ੍ਹਾ ਡੁੱਲ੍ਹਾ, ਗੱਡੀ ਗੁੱਡੀ ਦੋ ਤਿੰਨ ਗੱਡੀਆਂ ਆਰਾਮ ਨਾਲ ਯਾਨੀ ਕਿ ਪਾਰਕ ਹੁੰਦੀਆਂ ਘਰ ਦੇ ਵਿੱਚ। ਤੇ ਆਜੋ ਜੀ, ਹੁਣ ਚੱਲਦੇ ਆਪਾਂ ਛੱਤ ਤੇ। ਆਸੇ-ਪਾਸੇ ਵੀ ਪੂਰੇ ਵਧੀਆ ਘਰ ਬਣੇ ਹੋਏ ਆ, ਬਹੁਤ ਵਧੀਆ ਏਰੀਆ ਜੀ ਇਹ। ਜਿਹੜੇ ਘਰ ਘੁਰ ਹੈ, ਪੇਂਡੂ ਮਾਹੌਲ ਆ ਤੇ ਘਰ ਵਧੀਆ ਬਣੇ ਹੋਏ ਸਾਰੇ, ਜਿੰਨੇ ਵੀ ਆਸੇ-ਪਾਸੇ ਬਣੇ ਹੋਏ ਆ, ਉਹ ਵੀ ਤੁਹਾਨੂੰ ਆਪਾਂ ਦਿਖਾਉਂਦੇ ਹੈਗੇ। ਬਹੁਤ ਸਾਰੇ ਕਸਟਮਰਾਂ ਦੇ ਫੋਨ ਆਉਂਦੇ ਸੀ ਵੀ ਆਪਾਂ ਨੂੰ ਰਾਏਕੋਟ ਦੇ ਨੇੜੇ ਘਰ ਚਾਹੀਦਾ ਜੀ, ਤੇ ਅੱਜ ਰਾਏਕੋਟ ਦੇ ਨੇੜੇ ਘਰ ਲੈ ਕੇ ਆਏ। ਬਿਲਕੁਲ ਰਾਏਕੋਟ ਇੱਥੋਂ 3-4 ਕਿਲੋਮੀਟਰ ਦੂਰ ਆ ਜੀ ਸਿਰਫ। ਤੇ ਆਹ ਦੇਖੋ ਜੀ, ਉੱਪਰ ਫਰਸ਼ ਫੁਰਸ਼ ਲੱਗਿਆ ਹੋਇਆ ਹੈਗਾ, ਉੱਪਰ ਵੀ ਜੰਗਲਾ ਜੁੰਗਲਾ ਬੰਨ੍ਹਿਆ ਹੋਇਆ ਤੇ ਆਹ ਟਾਈਲਾਂ ਵਾਲਾ ਫਰਸ਼ ਲੱਗਿਆ ਹੋਇਆ। ਤੇ ਆਸੇ-ਪਾਸੇ ਜਿਹੜੇ ਘਰ ਆ, ਘਰ ਬਹੁਤ ਵਧੀਆ ਬਣੇ ਹੋਏ ਆ ਜੀ। ਤੇ ਆਹ ਦੇਖੋ, ਆਹ ਪਈ ਹੈ ਜੀ ਪਾਣੀ ਵਾਲੀ ਟੈਂਕੀ। ਮਾਹੌਲ ਪੂਰਾ ਵਧੀਆ ਇੱਥੇ। ਤੇ ਹੁਣ ਕਰਦੇ ਹਾਂ ਜੀ ਆਪਾਂ ਰੇਟ ਦੀ ਗੱਲ। ਰੇਟ ਮਾਲਕਾਂ ਨੇ 15 ਲੱਖ ਰੁਪਏ ਘਰ ਦੀ ਡਿਮਾਂਡ ਕੀਤੀ ਆ, ਬਾਕੀ ਮੌਕੇ ਤੇ ਮਾਣ ਤਾਣ ਕੀਤਾ ਜਾਊਗਾ। ਜਿਹੜੇ ਵੀ ਪਰਿਵਾਰ ਇਹ ਘਰ ਲੈਣਾ ਚਾਹੁੰਦੇ ਆ, ਉਹ ਆਪਣੇ ਨਾਲ ਸੰਪਰਕ ਕਰ ਸਕਦੇ ਜੀ। ਆਪਣਾ ਨੰਬਰ ਹੈਗਾ 7814092514, 7814092514। ਹਾਲੇ ਤੱਕ ਜਿਨ੍ਹਾਂ ਨੇ ਆਪਣਾ YouTube channel subscribe ਨਹੀਂ ਕੀਤਾ, ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਨਾਲ ਲੱਗੀ ਆ ਘੰਟੀ ਜੀ ਨੂੰ ਵੀ ਕਰ ਦਿਓ ਪ੍ਰੈਸ, ਤਾਂ ਕਿ ਆਉਣ ਵਾਲੀ ਹਰ ਇੱਕ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਮਿਲ ਸਕੇ।